ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਅਸੀਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜ਼ਾ ਸਿੰਘ ਜੀ ਦੀ ਸ਼ਹੀਦੀ ਦੀ ਸੰਖੇਪ ਵਿੱਚ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਜੀ। ਸਰਵਣ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ ਸਨ, ਉਹਨਾਂ ਸਿੰਘਾਂ ਵਿੱਚ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜ਼ਾ ਸਿੰਘ ਜੀ ਵੀ ਨਾਲ ਹੀ ਆਏ ਸਨ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਉਪਰੰਤ ਸਿੰਘ ਵੱਖ-ਵੱਖ ਥਾਵਾਂ ਵੱਲ ਚਲੇ ਗਏ। ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜ਼ਾ ਸਿੰਘ ਜੀ ਤਰਨਤਾਰਨ ਨੇੜੇ ਪਿੰਡ ਨੂਰਦੀ ਦੇ ਜੰਗਲਾਂ ਵਿੱਚ ਜਾ ਬੈਠੇ। ਮੁਗਲਾਂ ਨੇ ਚਾਰ ਚੁਫੇਰੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਸਾਰੇ ਸਿੰਘ ਮਾਰ ਮੁਕਾਏ ਹਨ। ਪਰ ਜਦੋਂ ਇਹ ਖਬਰ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜ਼ਾ ਸਿੰਘ ਜੀ ਨੂੰ ਮਿਲੀ ਤਾਂ ਉਹਨਾਂ ਦਾ ਖੂਨ ਖੌਲ ਉੱਠਿਆ। ਉਹਨਾਂ ਨੇ ਜੰਗਲਾਂ ਦੇ ਰਸਤੇ ਵਿੱਚ ਇੱਕ ਨਾਕਾ ਲਗਾ ਦਿੱਤਾ ਅਤੇ ਜੋ ਵੀ ਰਾਹੀ ਆਉਂਦਾ ਜਾਂਦਾ ਉਸ ਤੋਂ ਟੈਕਸ ਵਸੂਲਿਆ ਜਾਂਦਾ। ਕੁਝ ਮੁਸਲਮਾਨ ਸਿਪਾਹੀ ਉਸ ਰਸਤੇ ਵਿੱਚ ਜਾ ਰਹੇ ਸਨ ਅਤੇ ਨਾਕਾ ਵੇਖ ਕੇ ਰੁਕ ਗਏ। ਤਦ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜ਼ਾ ਸਿੰਘ ਜੀ ਉਹਨਾਂ ਤੋਂ ਟੈਕਸ ਵਸੂਲਿਆ, ਆਨਾ ਗੱਡਾ ਟਕਾ ਖੋਤਾ ਟੈਕਸ ਵਸੂਲਿਆ ਅਤੇ ਉਹਨਾਂ ਨੂੰ ਇੱਕ ਚਿੱਠੀ ਲਿਖ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਭੇਜੀ, ਜਿਸ ਵਿੱਚ ਉਹਨਾਂ ਲਿਖਿਆ, ਚਿੱਠੀ ਲਿਖ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਆਨਾ ਲਾਇਆ ਗੱਡੇ ਨੂੰ, ਟਕਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ, ਜੋ ਆਖੇ ਸਿੰਘ ਬੋਤਾ। ਇੱਥੇ ਭਾਬੀ ਖਾਨੋ ਜ਼ਕਰੀਆ ਖਾਨ ਨੂੰ ਕਿਹਾ ਗਿਆ ਹੈ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਜਦੋਂ ਇਹ ਚਿੱਠੀ ਮਿਲੀ ਤਾਂ ਉਸ ਨੇ ਪੜ੍ਹ ਕੇ ਬਹੁਤ ਕ੍ਰੋਧ ਵਿੱਚ ਆਇਆ ਅਤੇ ਕੁਝ ਫੌਜ ਦੀ ਟੁਕੜੀ ਉਸ ਸਥਾਨ ਤੇ ਭੇਜੀ ਜਿੱਥੇ ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜ਼ਾ ਸਿੰਘ ਜੀ ਨਾਕਾ ਲਾ ਕੇ ਬੈਠੇ ਸਨ। ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜ਼ਾ ਸਿੰਘ ਨੇ ਜਦੋਂ ਫੌਜ ਦੀ ਟੁਕੜੀ ਆਪਣੇ ਵੱਲ ਆਉਂਦੀ ਵੇਖੀ ਤਾਂ ਉਹਨਾਂ ਨੇ ਪਿੱਠ ਨਾਲ ਪਿੱਠ ਜੋੜ ਕੇ ਫੌਜ ਦੀ ਟੁਕੜੀ ਦਾ ਮੁਕਾਬਲਾ ਕੀਤਾ ਅਤੇ ਫੌਜ ਦੇ ਚੰਗੇ ਆਹੂ ਲਾਹੇ ਅਤੇ ਮੁਕਾਬਲਾ ਕਰਦੇ ਸ਼ਹੀਦ ਹੋ ਗਏ। ਇਹ ਹਨ ਸਾਡੀ ਕੌਮ ਦੇ ਮਹਾਨ ਸ਼ਹੀਦ ਅਤੇ ਯੋਧੇ। ਇਹਨਾਂ ਨੂੰ ਦਾਸ ਦਾ ਕੋਟਨ ਕੋਟਨ ਪ੍ਰਣਾਮ ਹੈ ਜੀ। ਆਓ ਅਸੀਂ ਮਹਾਨ ਸ਼ਹੀਦਾਂ ਦੀ ਕੁਰਬਾਨੀ ਨੂੰ ਜ਼ਾਇਆ ਨਾ ਜਾਣ ਦਈਏ ਅਤੇ ਸਾਰੇ ਸਿੱਖੀ ਸਰੂਪ ਵਿੱਚ ਆਈਏ ਅਤੇ ਪੰਜ ਕਕਾਰਾਂ ਦੇ ਧਾਰਨੀ ਹੋਈਏ। ਅਸੀਂ ਸਿੱਖ ਧਰਮ ਵਿੱਚ ਪੈਦਾ ਹੋਏ ਹਾਂ ਤੇ ਸਿੱਖੀ ਤੋਂ ਬੇਮੁਖ ਹੋ ਕੇ ਬੈਠੇ ਹਾਂ। ਸੋ ਦਾਸ ਦੀਆਂ ਇੰਨੀਆਂ ਬੇਨਤੀਆਂ ਕਬੂਲ ਕਰੋ ਜੀ ਅਤੇ ਸਿੱਖੀ ਸਰੂਪ ਵਿੱਚ ਸਾਰੇ ਹੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।